ਹਿੰਦੁਸਤਾਨ ਦੇ ਵਿੱਚੋਂ ਉੱਠ ਕੇ ਆਏ ਤੇ ਸਾਨੂੰ ਗੁਜਰਾਤੀਏ ਕਹਿੰਦੇ ਆ ਇੰਡੀਆ ਵਿੱਚੋਂ ਆਏ ਬੇਟੇ ਅਸੀਂ ਹਾਂਜੀ ਹਿੰਦੁਸਤਾਨ ਇੰਡੀਆ ਇੱਕ ਗੱਲ ਹੈ ਜੀ ਯਾਨੀ ਕਿ ਦਾਦਕਿਆਂ ਦਾ ਕਿਹੜਾ ਸੀ ਤੇ ਨਾਨਕਿਆਂ ਦਾ ਇਹ ਕਹਿਣਾ ਚਾਹੁੰਦੇ ਤੁਸੀਂ ਹਾਂਜੀ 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 ਮਤਲਬ ਨਾਨਕਿਆਂ ਦਾ ਤੇ ਅੰਮੀ ਜੀ ਤੁਸੀਂ ਦੱਸਤਾ ਨਾ ਕਿ ਅਸੀਂ ਤੁਸੀਂ ਹੈਗੇ ਆ ਗੁਜਰਪੁਰੀਏ ਛੋਟੇ ਗੁਜਰਪੁਰ ਦੇ ਤੇ ਅਸੀਂ ਕਿੱਥੇ ਦੇ ਆ ਸਾਡੇ ਬਾਰੇ ਵਿੱਚ ਵੀ ਦੱਸੋ ਜਰਾ ਤੁਸੀਂ ਪੁੱਤ ਹੈਗੇ ਆ ਗੁਜਰਾਪਾ ਵਾਲੇ ਜ਼ਿਲ੍ਹਾ ਤੁਹਾਨੂੰ ਵੀ ਜਲੰਧਰ ਹੀ ਇਸ ਦਾ ਅੱਛਾ ਹਾਂ ਸਾਡੀ ਵਾਲਾ ਸੀ ਬੀਆਂ ਚੂਟੀਆਂ ਹੇ ਪਾਣੀ ਵੇ ਵਾ ਮਾਸ਼ਾ ਅੱਲਾ ਕਿਤੇ ਠੰਡੀਆਂ ਹਵਾਵਾਂ ਆਸੀਆਂ ਕੁ ਲੱਗਿਓ ਸੀ ਤੇ ਤੁਹਾਡਾ ਜਿਹੜਾ ਸੀ ਇਹ ਇੱਥੇ ਨਾ ਆ ਜਿਹੜਾ ਇੱਧਰ ਦਾ ਗੁਜਰਾਤ ਆ ਜੀ ਬਈ ਇੱਥੋਂ ਨਾ ਇੱਕ ਬੱਚੀ ਵਿਆਹੀ ਗਈ ਉੱਥੇ ਅੱਛਾ ਹਾਂ ਇਹ ਫਿਰ ਉੱਥੇ ਨਾ ਰਖ ਲਿਆ ਗੁਜਰਾਤਾਂ ਨੂੰ ਅੱਛਾ ਜੀ ਗੁਜਰਾਤਾਂ ਨੂੰ ਗੁਜਰਾਤ ਦੀ ਬੱਚੀ ਸੀ ਗੁਜਰਾਪਾ ਨਾਮ ਰੱਖ ਲਿਆ ਅੱਛਾ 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 ਐਸ ਵਕਤ ਉਹ ਸ਼ਹਿਰ ਬਣ ਗਿਆ ਵਾਹ ਵਾਹ ਸਹੀ ਸਹੀ ਜਿਹੜੇ ਗੁਜਰਪੁਰੀਏ ਤੇ ਗੁਜਰਾਤਾਂ ਵਾਲੇ ਲੱਗ ਲੱਗੇ ਕਿਤੇ ਰਹਿੰਦੇ ਸੀ ਥੋੜਾ ਕੋਈ ਨਾ 15 20 10 ਮੀਲ ਦਾ ਫੈਸਲਾ ਸੀ ਦਾਨੀ ਰਸਤੇ ਦਾ ਰਹੀ ਉੱਥੇ ਸੀ ਅੱਛਾ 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 ਹਮ ਤੁਰ ਕੇ ਜੀ ਹੁ ਜੇ ਉਹਨਾਂ ਦੇਖ ਲੋ ਕਿ ਇੱਥੇ ਅਸੀਂ ਆ ਗਏ ਕਿੰਨਾ ਅਰਸਾ ਹੋ ਗਿਆ ਵੱਡੇ ਵੀ ਸਾਡੇ ਦਾਦੀ ਦਾਦਾ ਵੀ ਅੱਲਾਹ ਤਾਲਾ ਨੂੰ ਪਿਆਰੇ ਹੋਗੇ ਹਾਲੇ ਵੀ ਸਾਨੂੰ ਕਿਸੇ ਨੇ ਪਿੰਡ 'ਚ ਜਾ ਕੇ ਪੁੱਛਣਾ ਹੋਵੇ ਕਿੰਨਾ ਤੇ ਜਾਣਾ ਉਮਰ ਉਮਰ ਫਰੂਕ ਦੇ ਜਾਣਾ ਕਿਹੜਾ ਜੀ ਗੁਜਰਾਤੀ ਆ ਹਾਂ ਜੀ ਮੁਹੰਮਦਦੀਨ ਕੌਣ ਗੁਜਰਾਤੀ ਆ ਹਾਂ ਜੀ ਅੱਜ ਵੀ ਅਸੀਂ ਇੰਨੀ ਦੇ ਪੈਦਾ ਇੱਥੇ ਹੋਏ ਆ ਵੱਡੇ ਹੋ ਗਏ ਆ ਤੇ ਲੇਕਿਨ ਅਸੀਂ ਆਪਣੇ ਅੱਜ ਵੀ ਗੁਜਰਾਤੀ ਏ ਮੈਨੂੰ ਤਾਂ ਚਾਹਤਾ ਆ ਰਿਹਾ ਨਾ ਸਿਸਤਰਾ ਮੇਰੇ ਜਿਹੜੇ ਦਾਦਕੇ ਸੀ ਨਾ ਉਹ ਹੈਗੇ ਆ ਮੂਨਨ ਅੱਛਾ ਜਿਲੰਦਰੀਏ ਮੂਨਨ ਸਭ ਕਾਸਿਗਾ ਐਜ਼ੇ ਭਰਾਵੋ ਭੈਣੋ ਜਿਹੜੀ ਗੋਦ ਕਹਿੰਦੇ ਜੈਨੂ ਨਾ ਗੋਦ ਗੋਦ ਹਾਂਜੀ ਉਹ ਇਹਨਾਂ ਦੀ ਅਸੀਂ ਆਗੇ ਮੂਨਣ ਮੂਨਣ ਅਸੀਂ ਸੀ ਕਿਸਾਨ ਸੀ ਪਸਾਰੇ ਗੁਜਰ ਸੀ ਹਾਂ ਅੱਛਾ ਅੱਛਾ ਤੁਸੀਂ ਕਿਸਾਨੇ ਬਹੁਤ ਦਲੇਰ ਸੀ ਜਿਹੜੇ ਸੀ ਬਹੁਤ ਗੁਜਰਪਰੀਏ ਕੋਈ ਲੋਰ ਚਲ ਗਏ ਕੋਈ ਕਾਲੋ ਦੇ ਚਲ ਗਏ ਹੁਣ ਤਾਂ ਮੈਨੂੰ ਪਤਾ ਨਹੀਂ ਕਿੱਥੇ ਕਿੱਥੇ ਚਲ ਗਏ ਕੋਈ ਗੋਜਰੇ ਗੰਡਾ ਸਿੰਘ ਬੈਠੇ ਕੋਈ ਗੂਰੇ ਚਲ ਗਏ ਯਾਨੀ ਮੈਨੂੰ ਪਤਾ ਕਿੱਥੇ ਕਿੱਥੇ ਹੁਣ ਸਾਡੇ ਚ ਲੱਗ ਗਏ ਆ। ਅੱਛਾ ਮੇ ਜੀ ਜਦੋਂ ਆ ਜਾੜੇ ਪਏ ਆ ਤੇ ਉਦੋਂ ਮਤਲਬ ਕੋਸ਼ਿਸ਼ ਇਹੀ ਕੀਤੀ ਸਾਰਿਆਂ ਨੇ ਕਿ ਇੱਕੋ ਜਗ੍ਹਾ ਆ ਕੇ ਬੈਠੀਏ ਹਨਾ। ਹਾਂਜੀ ਇੱਕੋ ਜਗ੍ਹਾ ਬੈਠਣ ਲੋਰ ਆ ਇਸੇ ਪੱਲੇ। ਅੱਛਾ ਲੋਰੋਂ ਫਿਰ ਤੁਰ ਕੇ ਫੈਸਲਾਬਾਦ ਆ। ਹਾਂ ਲੋਰ ਆਏ ਕਹਿੰਦੇ ਕਿ ਹਿੰਦੁਸਤਾਨ ਲੱਗੇ ਆਉਂਦਾ ਆ। ਹੂੰ ਸਾਨੂੰ ਫੇਰ ਨਾ ਉੱਠਣਾ ਪਵੇ। ਯਾਨੀ ਕਿ ਇੰਨਾ ਕਿ ਪਿਆਰ ਸੀ ਕਿ ਵਾਪਸ ਜਾਣ ਦਾ ਵੀ ਸੋਚ ਰਹੇ ਸੀ ਕਿ ਕਿ ਸ਼ਾਇਦ ਵਾਪਸ ਜਾਣਾ ਪੈ ਜਾਏ ਤਾਂ ਅਸੀਂ ਇੱਥੋਂ ਲੱਗਿਓ ਵਾਪਸ ਹੋ ਜਾਾਂਗੇ। ਹਾਂ ਵਾਪਸ ਹੋ ਜਾਾਂਗੇ। ਫਿਰ ਕੋਈ ਲੋਰ ਰਹਿ ਗਿਆ। ਕੋਈ ਸਾਡੇ ਨਾਲ ਤੁਰ ਪਿਆ ਕੋਈ ਕਾਲੋ ਦੇ ਇਹ ਪਿੰਡ ਹੁੰਦਾ ਸੀ ਗੋਇਰੇ ਦੇ ਨਜ਼ਦੀਕ ਕੋਈ ਉੱਥੇ ਚਲ ਗਏ ਕੋਈ ਇਧਰ ਸਤਿਆਣਾ ਸਮੁੰਦਰੀ ਅਸੀਂ ਇਧਰ ਨੂੰ ਆ ਗਏ ਸਾਡੀ ਜ਼ਮੀਨ ਇੱਥੇ ਪੈ ਗਈ ਤੇ ਜਮੀਨਾਂ ਪੈ ਗਈਆਂ ਤੇ ਫਿਰ ਅਸੀਂ ਆਪਣੀ ਜ਼ਮੀਨਾਂ ਦੇ ਵਿੱਚ ਨਾ ਰਹਿਣ ਲੱਗ ਪਏ ਸਾਨੂੰ 14 ਚੱਕ ਪਰੇ ਨਾ ਲੱਗਦੇ ਸੀ ਉਹ ਸਗੇ ਬਸਿੰਦੇ ਸਾਡਾ ਬਾਅਦ ਇੱਕ ਪਿੰਡ ਸਗਾ ਤੇ ਜਿਹੜਾ ਸਗਾ ਮਾਜਰਾ ਦਾ ਬਸ਼ਿੰਦੇ ਮੈਂ ਜਿਹੜੇ ਸਦਾ ਇੱਥੇ ਰਹਿੰਦੇ ਜਿਹੜੇ ਪਹਿਲੇ ਦੇ ਰਹਿੰਦੇ ਰਹੇ ਦੇ ਰਹਿੰਦੇ ਵਾਲੇ ਉਹਨਾਂ ਨੇ ਵੀ ਬੜੀ ਇੱਜ਼ਤ ਕੀਤੀ ਜਦੋਂ ਆਏ ਆ ਇੱਥੋਂ ਕਹਿੰਦੇ ਉੱਠ ਕੇ ਵੱਡੇ ਦੱਸਦੇ ਕਿ ਸਾਡਾ ਭਰਾਵਾਂ ਨਾਲ ਜਿੱਦਾਂ ਉਦਾਂ ਦੇ ਭਰਾ ਛੱਡ ਕੇ ਆਏ ਸੀ ਉੱਥੇ ਸਿੱਖ ਭਰਾ ਸਿੰਘ ਭਰਾ ਛੱਡ ਕੇ ਆਏ ਸੀ ਸਾਡੇ ਮਾਜ਼ਰਤ ਦੇ ਨਾਲ ਕਈ ਬੜੇ ਦੀਨੀ ਬੰਦੇ ਆ ਜਾਂਦੇ ਭਾਈ ਜੀ ਗੱਲ ਇਹ ਆ ਕਿ ਸਾਡੇ ਵੱਡੇ ਉਹਨਾਂ ਦੇ ਵਿੱਚ ਸਿੰਘਾਂ ਦੇ ਵਿੱਚ ਸਿੱਖਾਂ 'ਚ ਰਹਿ ਕੇ ਆਏ ਆ ਉਹ ਤੇ ਇਹੀ ਕਹਿੰਦੇ ਸੀ ਸਾਡੇ ਭਰਾਵਾਂ ਨਾਲੋਂ ਵੱਧ ਕੇ ਛੋੜਾ ਭਾਈ ਇਸ਼ਾਰਾ ਸੀ ਅੱਛਾ ਇਹਨੇ ਪੁੱਛਿਆ ਵੀ ਕਿ ਹਕੀਕ ਸਿੰਘ ਦੇ ਨਾਂ ਕਿਉਂ 3232 ਬੋਲਦੀ ਆ ਸਾਡੇ ਪਿੰਡ ਦਾ ਨਾਮ 232 ਹਕੀਕ ਸਿੰਘ ਗੁਰੂ ਦਾ ਚੱਕ ਲੋ ਵੈਸੇ ਦੱਸਦੇ ਨਹੀਂ ਚਲੋ ਦੱਸਦੇ ਚਾ ਕੋਈ ਨਹੀਂ ਮੈਂ ਤਰੀਫ ਕਰਨ ਲੱਗੀ ਹਾਂ ਜਿਹੜੇ ਹਕੀਕ ਸਿੰਘ ਸੀ ਨਾ ਬਿਲਕੁਲ ਸਾਦੇ ਸੀਗੇ ਉਹਨਾਂ ਦੇ ਮਕਾਨ ਵੀ ਸਾਦੇ ਸੀ ਬੜੇ ਅੱਛੇ ਬੰਦੇ ਸੀ ਜਿਨ੍ਹਾਂ ਦਾ ਨਾਮ ਆ ਹਕੀਕ ਸਿੰਘ ਬੋਲਿਆ ਅੱਜ ਵੀ ਸਾਡੇ ਪਿੰਡ ਨੂੰ 232 ਹਕੀਕ ਸਿੰਘ ਦਾ ਇੱਕ ਗੁਰੂ ਦਾ ਚੱਕ ਹੀ ਕਹਿੰਦੇ ਆ ਤੇ ਸਾਡੇ ਪਿੰਡ ਦੇ ਵਿੱਚ ਜ਼ਿਆਦਾਤਰ ਸੇਖ ਰਹਿੰਦੇ ਸੀਗੇ ਔਰ ਬੜੇ ਨਾਮੀ ਗ੍ਰਾਮੀ ਸੀ ਜਿਹੜੇ ਹਕੀਕਤ ਸਿੰਘ ਦੇ ਬਾਰੇ ਚ ਕਹਿੰਦੇ ਆ ਕਿ ਮਸ਼ਹੂਰ ਇੰਨਾ ਸੀ ਦੇਖੋ ਅੱਜ ਕੱਲ ਤੇ ਅਸੀਂ ਮੀਡੀਆ ਤੇ ਆ ਕੇ ਮਸ਼ਹੂਰ ਹੋ ਜਾਂਦੇ ਆ ਉਸ ਦੌਰ ਦੇ ਵਿੱਚ ਮੀਡੀਆ ਵੀ ਕੋਈ ਨਹੀਂ ਸੀ ਲੇਕਿਨ ਕਹਿੰਦੇ ਪੂਰੇ ਏਰੀਆ ਦੇ ਵਿੱਚ ਨਾ ਏਰੀਆ ਦੇ ਵਿੱਚ ਕੀ ਕਹਿੰਦੇ ਅੱਧਾ ਪਾਕਿਸਤਾਨ ਉਹਨੂੰ ਜਾਣਦਾ ਹੁਣ ਵੀ ਬੋਲਣਾ ਕਿਹੜੀ 232 ਹਕੀਕਤ ਸਿੰਘ ਹਕੀਕਤ ਸਿੰਘ ਆਲੀ 232 ਤੇ ਤੇ ਬਿਟੇ ਹੋਰ ਇੱਕ ਮਜ਼ੇ ਦੀ ਗੱਲ ਆ ਕਿ ਜਿਹੜੇ ਸੀ ਨਾ ਮੱਗਰ ਸਿੰਘ ਜੀ ਅਮਰੀ ਮੱਗਰ ਸਿੰਘ ਦਾ ਮਨਾਈ ਉਸ ਨੂੰ ਮਾੜੀ ਕਹਿੰਦੇ ਸੀਗੇ ਚੁਬਾਰਾ ਕੋਠੀ ਬਹੁਤ ਉੱਚੇ ਉੱਤੇ ਨਾ ਗੱਡੀ ਚੜ ਜਾਂਦੀ ਸੀਗੀ ਵਾਹ ਵਾਹ ਜਿਹੜਾ ਜਾਂਦਾ ਸੀ ਉਹ ਭੁੱਲ ਜਾਂਦਾ ਸੀ ਸਾਡੇ ਪਿੰਡ 'ਚ ਨਾ ਦੋ ਚੁਬਾਰੇ ਸੀ ਯਾਨੀ ਕਿ ਕੋਠੀਆਂ ਲਾ ਲੋ ਤੇ ਬਹੁਤ ਵੱਡੇ ਵੱਡੇ ਮਕਾਨ ਨਾ ਬੜੀਆਂ ਕੋਈ 8-10 ਮੰਜ਼ਲੀ ਮਕਾਨ ਸੀਗੇ ਦੋ ਉਹ ਮੱਗਰ ਸਿੰਘ ਦੇ ਸੀ ਉਹ ਮੱਗਰ ਸਿੰਘ ਦੇ ਸੀ ਤੇ ਉਹ ਕਹਿੰਦੇ ਆ ਕਿ ਉਦੋਂ ਤੇ ਗੱਡੀ ਚੜਦੀ ਸੀ ਵੱਲਾ ਆਲਮ ਤੇ ਸੱਚੀ ਗੱਲ ਆ ਜਾਂ ਅਸੀਂ ਸੁਣੀ ਸੁਣਾਈ ਗੱਲ ਕਰ ਰਹੇ ਆਂ ਤੇ ਬਹੁਤ ਹੀ ਖੂਬਸੂਰਤ ਯਾਨੀ ਕਿ ਨਾ ਬੜੀਆਂ ਮਿਹਨਤਾਂ ਦੇ ਨਾਲ ਘਰ ਬਣਾਏ ਸੀ ਇਸ ਵਾਸਤੇ ਕਹਿੰਦੇ ਕਿ ਸਾਡੇ ਸਿਆਣੇ ਜਿਹੜੇ ਆ ਨਾ ਐਵੇਂ ਨਹੀਂ ਰਹੁੰਦੇ ਹੈਗੇ ਹਿੰਦੁਸਤਾਨ ਦੇ ਵਿੱਚ ਰਹਿਣ ਵਾਲਿਆਂ ਨੂੰ ਕਿ ਉਹ ਸਾਡੇ ਯਾਰ ਭਰਾ ਸੀ ਇਧਰ ਵਾਲੇ ਜਿਹੜੇ ਸਿੱਖ ਭਰਾ ਉਹ ਕਹਿੰਦੇ ਕਿ ਸਾਡਾ ਪਾਕਿਸਤਾਨ ਸਾਡਾ ਆਪਣਾ ਦੂਸਰਾ ਘਰ ਆ ਤੇ ਯਾਰ ਜਿਨ੍ਹਾਂ ਨੇ ਘਰ ਛੱਡੇ ਸੀ ਮਾਂ ਜੀ ਬੜੇ ਮੁਸ਼ਕਲ ਹੁੰਦੇ ਘਰ ਛੱਡਣਾ ਉਹ ਤੋਂ ਹੁਣ ਵੀ ਆਉਂਦੇ ਆ ਉਹ ਸਾਡੇ ਪਿੰਡ ਅੱਛਾ ਜੀ ਹਾਂਜੀ ਉਹਨਾਂ ਦੇ ਨਾ ਗਾਂ ਦੁੱਧ ਤੇ ਪੁੱਤੇ ਉਹਨੇ ਆ ਅਗਲੀ نسل ਆ ਨਾ ਹੁਣ ਉਹ ਪੁਰਾਣੇ ਵਿਚਾਰੇ ਦੇਖ ਲੋ ਇਹ ਨਾ ਬੜੀ ਗੱਲ ਆ ਸਿੰਘਾਂ ਦੇ ਵਿੱਚ ਸਿੱਖਾਂ ਦੇ ਵਿੱਚ ਨਾ ਮੈਂ ਇੱਕ ਚੀਜ਼ ਦੇਖੀ ਆ ਇਹ ਆਪਣੇ ਨਾ ਪੁਰਾਣੇ ਜਿਹੜੇ ਘਰ ਵਾਲੇ ਆ ਵੱਡਕਿਆਂ ਦੇ ਦੋਸਤ ਆ ਯਾਰ ਆ ਸਾਡੇ ਇਹਨਾਂ ਦੇ ਬਜ਼ੁਰਗਾਂ ਦੇ ਉਹਨਾਂ ਦੀ ਬੜੀ ਹਯਾ ਕਰਦੇ ਆ ਆਪਣੇ ਇਹ ਪਿੰਡਾਂ ਦੇ ਵਿੱਚ ਸਾਡੇਆਂ ਦੇ ਵਿੱਚ ਆਂਦੇ ਆ ਆ ਕੇ ਤੇ ਦੇਖਦੇ ਆ ਆਪਣੇ ਘਰਾਂ ਕੋਹਾਂ ਨੂੰ ਆਪਣੇ ਏਰੀਏ ਨੂੰ ਆਪਣੇ ਖੇਤਾਂ ਨੂੰ ਬੜੇ ਬੜੇ ਸੋਹਣੇ ਬਾਗ ਲਾਏ ਹੋਏ ਸੀ ਬੇਟੇ ਉਹਨਾਂ ਨੇ ਨਾ ਪੱਗਾਂ ਬੰਨੀਆਂ ਤੇ ਮੰਜੇ ਦੇ ਉੱਤੇ ਬਿਠਾ ਲੇ ਉਹਨਾਂ ਨੂੰ ਖਾਣਾ-ਦਾਣਾ ਵੀ ਦਿੱਤਾ ਤੇ ਉਹ ਪੁੱਛਦੇ ਆ ਗਏ ਕਹਿੰਦੇ ਸਾਡਾ ਨਾ ਇੱਥੇ ਤੇ ਇੱਕ ਬੂਟਾ ਹੁੰਦਾ ਸੀ ਬਦਾਮਾਂ ਦਾ ਹੂੰ ਤੇ ਉਹ ਕਹਿੰਦੇ ਹਾਂ ਹਾਂ ਹੈਗਾ ਸੀ ਕੋੜਾ ਸੀ ਉਹ ਪੁੱਛਿਆ ਉਹ ਵੱਢ ਦਿੱਤਾ ਬੜੇ ਪ੍ਰੇਸ਼ਾਨ ਹੋਏ ਹਾਏ ਹਾਏ ਇੱਥੇ ਸਾਡਾ ਬਾਗ ਸਗਾਇਕ ਯਾਨੀ ਕਿ ਦੇਖ ਲਓ ਬੰਦਿਆਂ ਦੀ ਕਦਰ ਤੇ ਕਿੰਨੀ ਕਰਦੇ ਹੋਣਗੇ ਬਾਅਦ ਦੀ ਗੱਲ ਇੱਕ ਬੂਟੇ ਦਾ ਵੀ ਉਹਨਾਂ ਨੂੰ ਯਾਦ ਸੀ ਕਿ ਇੱਥੇ ਇੱਕ ਬਦਾਮਾਂ ਦਾ ਬੂਟਾ ਸੀਗਾ ਤੇ ਉਹ ਕਿੱਧਰ ਗਿਆ ਦੋ ਖਜੂਰਾ ਸੀਗੀਆਂ ਉਤੇ ਖਜੂਰਾ ਨਾ ਮੇਰੇ ਨਾਨੇ ਦੇ ਹਿੱਸਿਆਂ ਹਜੇ ਤੱਕ ਹਨ ਹੈ ਮੀਆਂ ਖਜੂਰਾ ਉਹ ਅੱਛਾ ਜੀ ਹਾਲੇ ਉਸ ਦੌਰ ਦੀਆਂ हां ਜਿਹੜੀਆਂ ਤੁਸੀਂ ਦੇਖੀਆਂ ਸੀ ਨਾ ਉਹ ਖਜੂਰਾ ਹਿੰਦੁਸਤਾਨ ਦੇ ਜਦੋਂ ਆਲਪਾਕਤ ਬਣੇ ਉਹ ਸਾਡੇ ਨਾ ਅਸੀਂ ਖੇਤਾਂ ਦੇ ਵਿੱਚ ਨਾ ਸਾਰੇ ਖੇਤ ਖੂਦ ਬਾਤ ਤੇ ਮਤਲਬ ਵਾਲਨ ਦੇ ਆ ਸਾਰੀ ਮਤਲਬ ਅੱਜ ਕੱਲ ਨਾ ਜਿੰਨੀ ਕਿ ਜ਼ਮੀਨ ਦੀ ਕਦਰ ਆ ਨਾ ਬਹੁਤ ਜ਼ਿਆਦਾ ਤੁਹਾਨੂੰ ਪਤਾ ਇੰਚਾਂ ਦੇ ਹਿਸਾਬ ਨਾਲ ਤੇ ਵੇਚਦੀ ਆ ਤੇ ਸਾਡੇ ਵੱਡਿਆਂ ਨੇ ਏਟ ਇਸ ਸਾਨੂੰ ਸਮਝਾ ਕੇ ਗਏ ਸਾਡੇ ਚਾਚਿਆਂ ਨੂੰ ਸਾਡੇ ਤਾਇਿਆਂ ਨੂੰ ਸਾਡੇ ਵਾਲਦੇ ਮਹਤਰਮ ਨੂੰ ਕਿ ਭਈ ਆ ਖਜੂਰਾ ਦੇਖ ਲੋ ਇਹ ਖਜੂਰਾ ਨਹੀਂ ਤੁਸੀਂ ਵੱਡਣੀਆਂ ਹੈਗੀਆਂ ਉਹ ਯਾਨੀ ਕਿ ਪਾਕਿਸਤਾਨ ਬਣਨੇ ਤੋਂ ਵੀ ਪਹਿਲੇ ਦੀਆਂ ਉਹ ਉਦਾਂ ਦੀਆਂ ਉਦਾਂ ਹੀ ਆ ਕਹੋਗੇ ਤਾਂ ਕਿਸੇ ਦਿਨ ਜਾ ਕੇ ਵੀਡੀਓ ਚ ਦਿਖਾਵਾਂਗੇ ਦੇਖਣ ਆਉਂਦੀ ਆ ਹੋ ਫਿਰ ਨੌਂਦੇ ਆ ਦੇਖਣ ਆਉਂਦੇ ਆ ਉਹ ਸਿੱਖਣਾ ਆਉਂਦੇ ਆ ਆ ਕੇ ਕਹਿੰਦੇ ਵੀ ਇੱਥੇ ਇਸ ਮਰੱਬੇ ਦੇ ਵਿੱਚ ਨਾ ਖਜੂਰਾ ਹੁੰਦੀਆਂ ਸੀ ਉਹ ਕਿੱਥੇ ਆ ਫਿਰ ਉਹਨਾਂ ਨੂੰ ਦਿਖਾਈ ਦਿਆਂ ਬੜੇ ਖੁਸ਼ ਹੁੰਦੇ ਆ ਤੇ ਬੜੀਆਂ ਅਰਸਾ ਦਰਾਜ਼ ਹੋ ਗਿਆ ਪਾਕਿਸਤਾਨ ਬਣਨੇ ਤੋਂ ਪਹਿਲੇ ਇਹ ਮਹੌਬਤਾਂ ਸੀਗੀਆਂ ਇਹ ਪਿਆਰ ਸੀਗੇ ਫਿਰ ਉਹਨਾਂ ਨੇ ਸਰਕਾਰ ਨੂੰ ਵਾਅਦਾ ਪੁੱਛਿਆ ਕਿ ਆ ਜੀ ਇਹ ਹੁਣ ਨਾ ਪੁਰਾਣਾ ਹੋ ਗਿਆ ਸੀ ਦਰਖਤ ਜਿਹੜੇ ਸੀ ਇਹ ਇਸ ਕਰਕੇ ਨਾ ਪੁਰਾਣੇ ਵੱਢ ਦਿੱਤੇ ਫੋਰ ਨਵੇਂ ਲਾਏ ਹੂੰ ਤੇ ਬਾਕੀ ਜਿੰਨੇ ਵੀ ਭਰਾ ਹੈਗੇ ਆਪਣੀ ਆਪਣੀ ਕਾਸਟ ਆਪਣੀ ਆਪਣੀ ਗੋਦ ਤੇ ਇੰਡੀਆ ਦੇ ਵਿੱਚੋਂ ਕਿ ਕਿਹੜੇ ਕਿਹੜੇ ਤੁਸੀਂ ਏਰੀਆ ਦੇ ਵਿੱਚੋਂ ਉੱਠ ਕੇ ਆਏ ਆ ਤੇ ਜਲੰਦਰੀਏ ਹੁਸ਼ਿਆਰਪੁਰੀਏ ਗੁਰਦਾਸਪੁਰੀਏ ਮਤਲਬ ਕਿਥੇ ਕਿਥੇ ਦੇ ਰਹਿਣ ਵਾਲੇ ਹੋ ਸਾਰੇ ਕਮੈਂਟ ਬਾਕਸ ਦੇ ਵਿੱਚ ਆਪਣੇ ਲਾਜ਼ਮੀ ਦੱਸਿਓ ਦੁਆਵਾਂ ਵਿੱਚ ਯਾਦ ਰੱਖਿਓ ਮਾਜੀ ਇਜਾਜ਼ਤ ਲਈਏ ਅੱਜਾ ਇਜਾਜ਼ਤ ਅੱਲਾਹ ਖੈਰ ਕਰੇ ਅੱਲਾਹ ਹਾਫਿਜ਼ ਅੱਲਾਹ ਹਾਫਿਜ਼